ਲਓ ਵੀਰੇ, ਮਿੱਟੀ ਲਾ ਕੇ ਪੱਧਰ ਦਿੱਤੀ ਜੇ ਕਰ। ਕਰੋ ਚੈੱਕ। ਆਏ ਇੰਨੀ ਉੱਚੀ ਹੋ ਗਈ ਇਹ ਫਰਸ਼ ਨਾਲੋਂ। ਮਿੱਟੀ ਕੁੱਟ ਕੇ ਹੋ ਜੂਗੀ। ਇਹ ਇੱਥੇ ਪਾਉਣੀ, ਇੱਥੇ ਫਰਸ਼ ਆਊਗਾ ਆਹ ਥਾਂ ਤੇ। ਤੇ ਆ ਗੋਗਲੂ ਮੋਗਲੂ, ਆਹ ਕੂਲਰ ਚੱਲਦਾ ਪਿਆ। ਹੌਦੀ ਚੱਕ ਕੇ ਆਹ ਉੱਥੇ ਲੈ ਗਏ ਤੇ ਗਏ। ਬਈ ਗਈ ਬੜੀ ਔਖੀ ਆ, ਪਰ ਚਲੀ ਗਈ ਆ। ਇੱਥੋਂ ਚੱਕ ਕੇ ਲੈ ਗਏ। ਆਹ ਸਾਰੀ ਆ ਜੀ ਵਾਹਣੀ ਆ, ਆਹ ਵਾਹਣੀ ਇੱਥੋਂ ਬੰਦ ਕਰਕੇ ਆਹ ਜਿਹੜੀ ਇੱਥੋਂ ਐ ਜਾਊਗੀ ਬਾਹਰ ਬਾਹਰ ਦੀ ਸ਼ੈੱਡ ਤੇ। ਆਹ ਵਾਹਣੀ ਬੰਦ ਕਰਤੀ, ਮਿੱਟੀ ਪਾਤੀ ਤੇ ਪੱਠੇ ਪਾਉਣੇ, ਪੱਠੇ ਕੁਤਰੀ ਜਾਂਦੇ ਆ। ਸਾਏ ਲੈਣ ਦੀ ਚੱਕ ਕੇ ਇੱਥੇ ਆਈ ਤਾਂ ਬਹੁਤ ਔਖੀ ਆ, ਪਰ ਆ ਗਈ, ਟੁੱਟੀ ਨਹੀਂ ਗਈ। ਮਸਾਲਾ ਬਹੁਤ ਤੇਜ਼ ਲੱਗਾ ਜੀ। ਦੋ ਹਜ਼ਾਰ ਦਸ ਦੀ ਬਣੀ ਆ ਤੇ ਉਮੀਦ ਹੈ ਨਹੀਂ ਸੀ ਖਿੱਚ ਕੇ ਇੱਥੇ ਲੈ ਜਾਂਗੇ, ਪਰ ਚਲੀ ਗਈ ਆ। ਚਲੋ ਚੰਗੀ ਗੱਲ ਆ। ਤੇ ਉੱਧਰ ਆਪਾਂ ਚੱਲਦੇ ਹਾਂ, ਪੱਠਿਆਂ ਕਰਦਾ ਪਿਆ ਉਹ। ਹਾਂਜੀ ਵੀਰੇ, ਟਾਈਮ ਹੋ ਗਿਆ ਪੌਣੇ ਸੱਤ ਦਾ ਸ਼ਾਮ ਦਾ। ਲੈ ਕੇ ਚੱਲਾਂ ਚਾਹ, ਪਨੀਰੀ ਬੀਜਦੇ ਪਏ ਆ। ਇੱਥੋਂ ਹੀ ਹੋ ਜਾਂਦੇ ਵਾਹਣੋ ਵਾਹਣੀ। ਗਰਮੀ ਬਹੁਤ ਆ, ਗਰਮੀ ਪੰਤਾਲੀ ਛ ਸੰਤਾਲੀ ਡਿਗਰੀ ਟੈਂਪਰੇਚਰ ਰਹਿੰਦਾ ਦੁਪਹਿਰੇ ਬਾਰਾਂ ਇੱਕ ਵਜੇ ਸੰਤਾਲੀ ਡਿਗਰੀ ਮਹਿਣਾ ਕਾਉਂਦਾ। ਨੌ ਵਜੇ ਤੋਂ ਬਾਹਰ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਪੰਜ ਵਜੇ ਤੱਕ। ਹੁਣ ਵੇਖੋ ਮੌਸਮ ਠੰਡਾ ਜਿਹਾ। ਉਹ ਬੈਠੇ, ਆਪਾਂ ਚੱਲਦੇ ਹਾਂ ਉੱਥੇ। ਸੋ ਹਾਂਜੀ ਵੀਰੇ, ਟਾਈਮ ਸੁਬਾਹ ਦੇ ਪੰਜ ਤੇ ਲਾਈਟ ਆਈ ਆ।
ਚਾਰ ਤੋਂ ਬਾਰਾਂ ਵਜੇ ਤੱਕ। ਤੇ ਮੱਕੀ ਨੂੰ ਆਪਾਂ ਛੱਡਿਆ ਪਾਣੀ ਐਸ ਨੂੰ, ਤੇ ਔਲੀ ਦਾ ਇੱਕ ਬੈੱਡ ਭਰ ਗਿਆ ਤੇ ਦੂਜੇ ਬੈੱਡ ਨੂੰ ਛੱਡ ਕੇ ਆਇਆ। ਇਹ ਇਹਨੂੰ ਹੁਣ ਛੱਡਿਆ। ਇਹ ਜੇ ਇਕੱਠਾ ਛੱਡ ਕੇ ਪਾਣੀ ਕੰਟਰੋਲ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਦੋ ਮੋਟਰਾਂ ਦਾ, ਕਿਉਂਕਿ ਬੈੱਡ ਇਕੱਠੇ ਭਰ ਜਾਂਦੇ ਆ, ਬਾਅਦ 'ਚ ਓਵਰ ਹੋ ਜਾਂਦੇ ਬੈੱਡ, ਉੱਤੋਂ ਦੀ ਪਾਣੀ ਚੜ੍ਹ ਜਾਂਦਾ ਬੈੱਡਾਂ ਦੇ। ਤੇ ਇਹਦੇ ਪੈਣ ਲੱਗ ਪਿਆ, ਉਧਰ ਇੱਕ ਭਰ ਕੇ ਦੂਜਾ ਅੱਧਾ ਭਰ ਗਿਆ। ਤੇ ਸਭ ਤੋਂ ਉਰਲਾ ਬੈੱਡ ਜਿਹੜਾ ਆਹ ਭਰਤਾ ਜਮਾਂ, ਮਤਲਬ ਕਿ ਇਹਦੇ ਪਰਲੇ ਨੂੰ ਛੱਡਿਆ। ਤੇ ਆਹ ਆ ਸਵੇਰ ਸਵੇਰ ਦਾ ਮੌਸਮ ਆ ਨਾ, ਨਜ਼ਾਰਾ। ਤੇ ਨੇਰੀ ਦਾ ਕਹਿਰ ਹੋਇਆ, ਆਹ ਵੇਖੋ ਨੇਰੀ ਦੇ ਕੰਮ ਆ। ਤੇ ਇੱਧਰ ਚੱਲੀ ਜਾਂਦੀ ਲਾਈਟ। ਆਪਾਂ ਇੱਕ ਵਾਰੀ ਹੁਣ ਘਰੇ ਚੱਲਦੇ ਆਵਾਂਗੇ ਪੰਦਰਾਂ ਕੁ ਮਿੰਟਾਂ ਨੂੰ, ਫਿਰ ਉਦੋਂ ਮਿਲਦੇ ਆ। ਸੋ ਹਾਂਜੀ ਵੀਰੇ, ਇੱਕ ਬੈੱਡ ਉਹ ਭਰ ਗਿਆ, ਇੱਕ ਆਲਾ ਭਰ ਗਿਆ। ਤੇ ਇਸ ਨੂੰ ਆਪਾਂ ਛੱਡਿਆ ਵਾ, ਭਰ ਚੱਲਿਆ ਇਹ ਵੀ। ਪਰਲੇ ਪਾਸੇ ਮੈਂ ਵੇਖ ਕੇ ਆਇਆ ਹੁਣੇ, ਚਾਰ ਪੰਜ ਮਿੰਟ ਪੈਣਗੇ, ਉਸ ਤੋਂ ਬਾਅਦ ਇੱਕ ਉਹ ਬੈੱਡ ਰਹਿ ਜੂਗਾ ਤੇ ਇੱਕ ਤਾਂ ਰਹਿ ਜੂ, ਇੱਕ ਇਸ ਦੇ ਨਾਲ ਦਾ ਪਰਲਾ, ਦੋ ਬੈੱਡ ਰਹਿ ਜਾਣਗੇ। ਬਾਕੀ ਆਪਣੇ ਦੂਜੀ ਮੱਕੀ ਦਾ ਇੱਕ ਬੈੱਡ ਭਰ ਜਾਣਾ ਹੁਣੇ ਪੰਦਰਾਂ ਕੁ ਮਿੰਟਾਂ ਤੱਕ, ਤੇ ਉਸ ਤੋਂ ਬਾਅਦ ਫਿਰ ਦੇਖਾਂਗੇ ਕੀ ਕਰਦੇ। ਤੇ ਗਰਮੀ ਇੰਨੀ ਜ਼ਿਆਦਾ, ਮੱਕੀ ਦੇ ਪੱਤੇ ਵੇਖੋ ਤੁਸੀਂ, ਐਂ ਸੜੇ ਤੋਂ ਹੁਣ ਐਡੀ ਸੋਹਣੀ ਵੇਖੋ ਕਿੱਡੀ, ਜੇ ਪੱਤੇ ਨਾ ਸੜੇ ਹੁਣ ਕਿੱਡੀ ਵਧੀਆ ਮੱਕੀ ਖੜੀ ਆ ਨਾ, ਐ ਹਰੀ ਕੱਚ। ਦੁਪਹਿਰੇ ਆਇਓ ਜਿਵੇਂ ਤਿੱਲੀ ਤਿੱਲੀ ਖੜੀ ਹੁੰਦੀ ਹੈ ਨਾ, ਐ ਖੜੀ ਹੋਊਗੀ। ਪਤਾ ਨਹੀਂ ਦੁਪਹਿਰੇ ਕੀ ਹੋ ਜਾਣਾ, ਇੰਨੀ ਜ਼ਿਆਦਾ ਮੱਕੀ ਨੂੰ ਸਾਂ ਸੁੱਕ ਕੇ ਪਤਾ ਹੀ ਨਹੀਂ ਹੋਰ ਹੀ ਹੋ ਜੂਗੀ। ਦੁਪਹਿਰੇ ਵੇਖਣ ਨੂੰ ਜੀ ਨਹੀਂ ਕਰਦਾ। ਤੇ ਇੱਧਰ ਪਨੀਰੀ ਆਪਣੀ ਆ ਉੱਗੀ ਹੋਈ ਆ, ਬੀਜੀ ਹੋਈ ਪਚਾਸੀ ਦੀ, ਅਠਾਰਾਂ ਪਚਾਸੀ, ਸਤਾਰਾਂ ਅਠਾਰਾਂ, ਠੀਕ ਹੈ, ਤੇ ਚੌਦਾਂ ਸੌ ਇੱਕ ਪੀ ਏ, ਤੇ ਦੂਜਾ ਆਪਣਾ ਅਠਾਈ ਪੀ ਸਤਾਹਠ ਝੋਨਾ ਹਾਈਬ੍ਰਿਡ, ਤੇ ਦੂਜਾ ਇੱਕ ਸੌ ਇਕੱਤੀ ਦੀ। ਬਾਕੀ ਅਜੇ ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ ਬੀਜਣੀ ਆ।
ਆ ਇੱਧਰ ਵੇਖੋ, ਭਰ ਜਾਊਗਾ ਨੇ। ਬੈੱਡ ਬਦਲ ਕੇ ਫਿਰ ਤੁਹਾਨੂੰ ਮਿਲਦੇ। ਲਓ ਵੀਰੇ, ਪਾਣੀ ਆਪਾਂ ਛੱਡਤਾ, ਭਰ ਜੂਗਾ ਇਹ ਵੀ ਅੱਧੇ ਪੌ ਪੌਣੇ ਘੰਟੇ 'ਚ ਭਰ ਜੇ, ਘੰਟੇ 'ਚ ਭਰ ਜੇ। ਤੇ ਪਿੱਛੇ ਇੱਕ ਰਹਿ ਗਿਆ। ਤੇ ਟਾਈਮ ਵਾਹਵਾ ਹੋਇਆ ਬਸ, ਧੁੱਪ ਬੜੀ ਲੱਗੀ ਪਈ ਹੈ, ਸਵਾ ਕੁ ਛੇ ਹੋਏ ਆ, ਸਾਢੇ ਛੇ ਦਾ ਟਾਈਮ, ਧੁੱਪ ਆ ਪੂਰੀ। ਤੇ ਆਹ ਬੈੱਡ ਰਹਿ ਗਿਆ ਇਕੱਲਾ, ਬਾਕੀ ਭਰ ਚੱਲੇ, ਫਿਰ ਪਨੀਰੀ ਭਰਨੀ ਆ। ਤੇ ਉਹ ਉੱਧਰ ਦੂਜੀ ਮੱਕੀ ਨੂੰ ਅਜੇ ਦੂਜਾ ਬੈੱਡ ਭਰ ਚੱਲਿਆ, ਤੇ ਉਹ ਬੰਦ ਕਰਕੇ ਉੱਧਰ ਤਿੰਨ ਆ, ਇੱਧਰ ਦੋ, ਤਿੰਨ, ਚਾਰ, ਛੇ ਬੈੱਡ ਸੀ। ਤੇ ਬਸ ਭਰ ਜੂਗਾ, ਆਪਾਂ ਚੱਲਦੇ ਹਾਂ। ਇਹ ਦੂਜਾ ਬੈੱਡ ਇੱਧਰ ਭਰ ਚੱਲਿਆ ਮੱਕੀ ਦਾ, ਤੇ ਵੇਖ ਕੇ ਆਉਣੇ ਆ। ਘੰਟਾ ਇਹਦੇ ਵਿੱਚ ਪੈ ਜਾਂਦਾ ਪੂਰਾ। ਚੱਲਦੇ ਹਾਂ ਫਿਰ। ਅੱਜ ਹੁਣ ਮੱਕੀ ਕਿੱਡੀ ਸੋਹਣੀ ਲੱਗਦੀ ਦੁਪਹਿਰੇ ਨਾ, ਓਹੋ ਹੋ ਹੋ, ਦੇਖਣ ਨੂੰ ਜੀ ਨਹੀਂ ਕਰਦਾ। ਜਰਾ ਭਰਨੀਆਂ ਪਈਆਂ ਪਿਆਰੀਆਂ ਜਿਹੀਆਂ। ਆਪਾਂ ਇਹ ਜਾ ਕੇ ਵੇਖ ਕੇ ਆਉਣਾ ਤੇ ਆ ਕੇ ਬੈੱਡ ਬਦਲ ਦੇਣਾ। ਇੱਕ ਰਹਿ ਜੂਗਾ, ਘੰਟੇ ਕੁ ਚੋਂ ਭਰ ਜੂਗਾ। ਸਾਢੇ ਸੱਤ ਪੱਚੀ ਹੋ ਗਏ, ਵੀਹ ਤੇ ਛੱਡਿਆ ਸੀ, ਵੀਹ ਬਾਈ ਤੇ ਛੇ ਵੱਜ ਕੇ। ਮੱਕੀ ਕਿਤੋਂ ਕਿਤੋਂ ਤਾਂ ਵਾਹਵਾ ਹੋਈ ਪਈ ਆ, ਲੱਕ ਲੱਕ ਤੱਕ ਆਉਂਦੀ, ਕਿਤੋਂ ਥੋੜ੍ਹੀ ਛੋਟੀ ਆ। ਬਸ ਗੰਦ ਵਾਲਾ ਸਪਰੇਅ ਕਰਤੀ ਸੀ ਆਪਾਂ ਸਿੰਜੈਂਟਾ ਦੀ। ਇਹ ਆ ਇੱਥੇ ਜਿੱਥੇ ਪਾਣੀ ਝੜਦਾ ਸੀ, ਆ ਇੱਥੋਂ ਜੱਬ ਗਈ ਮੱਕੀ ਜੀ। ਅਜੇ ਪੈਣਗੇ ਪੰਜ ਮਿੰਟ ਪੈ ਜਾਣ, ਦਸ ਪੈ ਜਾਣ, ਵੀ ਇਹਨਾਂ 'ਚ ਪਾਣੀ ਥੋੜ੍ਹਾ ਥੋੜ੍ਹਾ ਆ। ਤੋੜ ਤਾਂ ਸਾਰੀਆਂ ਭਰ ਗਈਆਂ, ਆਹ ਰਹਿ ਗਈ ਪਰਲੀ ਗੋਠ ਵਾਲੀ। ਆਹ ਬਾਹਰ ਰਹਿ ਗਿਆ, ਆਹ ਭਰ ਜੂਗੀ ਪੰਜਾਂ ਕੁ ਮਿੰਟਾਂ ਤੱਕ। ਪੰਜਾਂ ਕੁ ਭਰ ਜੇ, ਦਸਾਂ 'ਚ ਭਰ ਜੇ।
ਬਸ ਸਿਰੇ ਆਉਣ ਲੱਗ ਪਿਆ ਪਾਣੀ ਇੱਧਰ ਨੂੰ। ਮੱਕੀ ਦੇ ਪੱਤੇ ਇੱਧਰੋਂ ਧੁੱਪ ਬਾਹਲੀ ਪੈਂਦੀ, ਜਿਹੜੇ ਵਿੱਚ ਵਿੱਚ ਆ ਪੱਤੇ ਉਹ ਘੱਟ ਸੜਦੇ, ਸਾਈਡਾਂ ਵਾਲੇ ਬਾਹਲੇ ਸੜਦੇ। ਸਾਈਡਾਂ ਵਾਲੀ ਮੱਕੀ ਜੱਬ ਗਈ, ਚੱਲਣੀ ਨਹੀਂ ਹੁੰਦੀ ਸਾਈਡਾਂ ਦੇ, ਸਿੱਧੀ ਲੋ ਵਗਦੀ ਧੁੱਪ ਜ਼ਿਆਦਾ, ਮਤਲਬ ਕਿ ਗਰਮੀ ਮਹਿਸੂਸ ਕਰਦੀ ਆ। ਉਹ ਹਾਂਜੀ ਵੀਰੇ, ਇੱਧਰ ਇੱਕ ਹੋਰ ਸ਼ੈਲਰ ਬਣੀ ਜਾਂਦਾ ਆਪਣੀ ਪੈਲੀ ਦੇ ਨਾਲ। ਆਪਣਾ ਇੱਥੇ ਪਿਆ ਸੀ ਅੱਧਾ ਪੌਣਾ ਕਿੱਲਾ ਥਾਂ ਟਿੱਬਾ, ਉਹ ਚਕਾਉਣੇ ਆ, ਸ਼ੈਲਰ 'ਚ ਪੈਂਦੀ ਆ। ਆਹ ਆਪਣੀ ਪੈਲੀ ਆ ਗਈ ਨਾਲ। ਆਹ ਬਾਗ ਵਾਲਿਆਂ ਦੇ ਬੂਟਿਆਂ ਦਾ ਬੁਰਾ ਹਾਲ ਹੋਇਆ ਪਿਆ ਬਾਗ ਦਾ। ਤੇ ਆਪਾਂ ਚੱਲਦੇ ਹਾਂ, ਚਾਹ ਲੈ ਕੇ ਆਉਣੀ ਘਰੋਂ, ਗਰਮੀ ਬੜੀ ਆ। ਆਹ ਆਪਣੀ ਪੈਲੀ ਆ ਗਈ, ਆਪਾਂ ਬੀਜਿਆ ਜੰਤਰ ਇੰਜਣ, ਅੱਧਾ ਕਿੱਲਾ ਇਹ ਇੱਥੋਂ ਕੰਧ ਤੱਕ ਆਪਣੀ ਪੈਲੀ ਆ। ਇੱਧਰ ਚੱਕਦੇ ਆ, ਉੱਧਰ ਵੇਖੋ ਤੁਸੀਂ ਰੇਤਾ ਨਿਰਾ ਹੀ, ਪਾਣੀ ਤਰਾਉਣ ਤੇ ਗਏ ਆ। ਮਸਾਂ ਚੜ੍ਹਦੇ ਪਏ ਉੱਤੇ। ਲੋ ਵੀਰੇ, ਟਾਈਮ ਹੋ ਗਿਆ ਸ਼ਾਮ ਦੇ ਸੱਤ ਤੇ ਮੀਂਹ ਪਿਆ ਤੇ ਕੱਲ੍ਹ ਦਾ ਪਈ ਆ ਮਾੜਾ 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 ਮਾੜਾ, ਬੱਦਲ ਜਿਹੇ ਅਜੇ ਵੀ ਹੈਗੇ ਆ, ਹੁਣ ਮਾੜਾ ਮੋਟਾ ਸਾਫ਼ ਹੋਇਆ। ਤੇ ਮੱਕੀ ਇੱਧਰ ਆਪਣੀ ਆਉਂਦੀ ਹੁਣ ਗੇੜੇ ਖਾਂਦੀ ਤਾਂ ਨੂੰ ਮੀਂਹ ਨਾਲ ਹੀ। ਬਾਕੀ ਗਰਮੀ ਤੋਂ ਕੁਛ ਰਾਹਤ ਮਿਲੀ ਹੈ, ਨਹੀਂ ਤਾਂ ਟੈਂਪਰੇਚਰ ਸੰਤਾਲੀ ਅਠਤਾਲੀ ਇੱਥੇ ਰਹਿੰਦਾ ਸੀ ਤੇ ਹੁਣ ਕੁਛ ਫਰਕ ਆ ਹੁਣ। ਤੀਹ ਬੱਤੀ ਇੱਥੇ ਜੇ ਹੈਗਾ ਹਜੇ ਵੀ। ਤੇ ਮੈਂ ਖੁੱਲ੍ਹ ਕੇ ਨਹੀਂ ਹਜੇ ਮੀਂਹ ਪਿਆ, ਮੈਂ ਠੀਕ ਜਿਹਾ, ਮੈਂ ਗਰਮੀ ਘਟਾ ਗਿਆ। ਤੇ ਚਲੋ ਚੰਗੀ ਗੱਲ ਆ। ਤੇ ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਕਰਦੇ ਹਾਂ, ਜਲਦ ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ 'ਚ।